ਅੱਜ ਤੋਂ ਨਹੀਂ, ਪਿਛਲੇ ਦਸ ਬਾਰਾਂ ਸਾਲ ਤੋਂ ਇਹ ਬਹੁਤ ਕਾਮਨ ਹੋ ਗਿਆ ਕਿ ਕਬੱਡੀਆਂ ਬਿਨਾਂ ਗੈਂਗਸਟਰ ਦੀ ਇਨਵੋਲਵਮੈਂਟ ਤੋਂ ਨਹੀਂ ਹੋ ਰਹੀਆਂ। ਵੱਡੇ ਵੱਡੇ ਗਰੁੱਪਸ ਦੇ ਵਿੱਚ ਜਦੋਂ ਫੋਨ ਆ ਜਾਂਦਾ ਗੈਂਗਸਟਰ ਦਾ ਤਾਂ ਉਹ ਨਹੀਂ ਖੇਡਣ ਦਿੱਤਾ ਜਾਂਦਾ।
ਪੰਜਾਬ ਦੇ ਵਿੱਚ ਇਹ ਰੁਕੂਗਾ ਕਦੋਂ?
ਹਾਂ, ਇਹ ਬਹੁਤ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਤਾਂ ਸਾਡੇ ਆਪਣੇ ਪੰਜਾਬ ਦੇ ਨੌਜਵਾਨ ਨੇ, ਉਹ ਗੋਲਡੀ ਦੇ ਨਾਲ ਸੰਬੰਧਿਤ ਹੋਣ, ਉਹ ਜੱਗੂ ਨਾਲ ਸੰਬੰਧਿਤ ਹੋਣ, ਉਹ ਲਾਰੈਂਸ ਦੇ ਨਾਲ ਸੰਬੰਧਿਤ ਹੋਣ, ਉਹ ਗੋਪੀ ਘਨਸ਼ਾਮਪੁਰੀਏ ਦੇ ਨਾਲ ਸੰਬੰਧਿਤ ਹੋਣ, ਜੇ ਤੁਸੀਂ ਇੱਕ ਲਾਰਜਰ ਪਿਕਚਰ 'ਚ ਦੇਖੋਗੇ ਤਾਂ ਇਹ ਸਾਡੇ ਹੀ ਬੱਚੇ ਨੇ ਸਾਰੇ।
ਜਿਹੜਾ law and order ਦਾ ਮਸਲਾ ਬਣਿਆ ਹੋਇਆ।
ਇਹ ਇਹ ਜਦੋਂ ਇਹਨਾਂ ਦੀਆਂ ਦੁਸ਼ਮਣੀਆਂ ਪੈ ਗਈਆਂ, ਇੱਕ ਸੱਤ ਸੱਤ ਦਿਨ, ਪੈਰੀ ਦੇ ਵਿਆਹ ਨੂੰ ਸੱਤ ਦਿਨ ਹੋਏ ਸੀ, ਰਾਣੇ ਦੇ ਵਿਆਹ ਨੂੰ ਹਫਤਾ ਹੋਇਆ ਸੀਗਾ, ਚੂੜੇ ਪਾਏ ਹੋਏ ਉਹਨਾਂ ਕੁੜੀਆਂ ਦੀਆਂ ਧਾਹਾਂ ਵੱਜਦੀਆਂ।
ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਜਾ ਰਹੀ ਹੈ। ਨਿੱਤ ਕੋਈ ਨਾ ਕੋਈ ਖਬਰ ਆਂਦੀ ਹੈ ਕਿ ਇੱਥੇ ਗੋਲੀਆਂ ਚੱਲ ਗਈਆਂ ਜਾਂ ਫਿਰੌਤੀ ਦੀਆਂ ਕਾਲਾਂ ਬਹੁਤ ਜ਼ਿਆਦਾ ਆ ਰਹੀਆਂ। ਇਹ ਚੱਲ ਕੀ ਰਿਹਾ ਪੰਜਾਬ ਦੇ ਵਿੱਚ?
ਦੇਖੋ, ਜਿਹੜੀ ਕੱਲ ਘਟਨਾ ਵਾਪਰੀ ਹੈ, ਰਾਣਾ ਬਲਾਚੌਰੀਆ ਦਾ ਕਤਲ ਜਿਸ ਤਰੀਕੇ ਨਾਲ ਕੀਤਾ ਗਿਆ ਕਬੱਡੀ ਕੱਪ ਦੇ ਵਿੱਚ, ਸੋਹਾਣਾ ਸਾਹਿਬ ਦਾ ਵੱਡਾ ਕਬੱਡੀ ਕੱਪ, ਔਰ ਉੱਥੇ ਸ਼ਰੇਆਮ ਆ ਕੇ ਜਿਵੇਂ ਗੋਲੀਆਂ ਚਲਾਈਆਂ ਗਈਆਂ, ਮਾਰ ਦਿੱਤਾ ਗਿਆ, ਔਰ ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਲਈ ਗਈ ਉਹਦੇ 'ਚ ਗੋਪੀ ਘਨਸ਼ਾਮਪੁਰੀਆ ਹੋਣਾਂ ਵੱਲੋਂ ਭਾਵੇਂ ਜ਼ਿੰਮੇਵਾਰੀ ਲਈ ਗਈ, ਪਰ ਸਭ ਤੋਂ ਵੱਡਾ ਜਿਹੜਾ ਨਾਮ ਜਿਹਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ ਉਹ ਸ਼ਗਨਪ੍ਰੀਤ ਦਾ ਹੈ ਕਿ ਸ਼ਗਨਪ੍ਰੀਤ ਪਹਿਲੀ ਵਾਰੀ ਕਿਸੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਉਹ ਆਪ ਕਬੂਲਦਾ ਹੈ ਕਿ ਮੈਂ ਇਹ ਕੰਮ ਕੀਤਾ।
ਜੀ।
ਸਾਡੇ ਸੋਰਸਸ ਦੇ ਵੱਲੋਂ ਇਹ ਕਨਫਰਮੇਸ਼ਨ ਕੀਤੀ ਗਈ ਕਿ ਕੀ ਸ਼ਗਨਪ੍ਰੀਤ ਵਾਕਿਆ ਹੀ ਇਸ ਗੱਲ ਨੂੰ ਕਬੂਲਦਾ ਹੈ, ਤਾਂ ਸ਼ਗਨਪ੍ਰੀਤ ਵੱਲੋਂ ਸਾਡੇ ਸੋਰਸਸ ਤੱਕ ਇਹ ਗੱਲ ਕੀਤੀ ਗਈ ਕਿ ਹਾਂ, ਉਹਨੇ ਆਪਣੇ ਭਰਾ ਦਾ ਯਾਨੀ ਕਿ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ ਇਹ ਕਰਕੇ ਔਰ ਉਹਨਾਂ ਵੱਲੋਂ ਇਹ ਕਰਵਾਇਆ ਗਿਆ।
ਜੀ।
ਇਸ ਤੋਂ ਪਹਿਲਾਂ ਤੱਕ ਸ਼ਗਨਪ੍ਰੀਤ, ਬਹੁਤ ਸਾਰੀਆਂ ਗੱਲਾਂ ਹੋਈਆਂ, ਬਹੁਤ ਸਾਰੀ ਇੱਕ ਸੀਰੀਜ਼ ਆਫ ਐਪੀਸੋਡਸ ਮੈਂ ਕੀਤੀ ਸੀ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਔਰ ਉਸ ਤੋਂ ਬਾਅਦ ਜਿਵੇਂ ਪੂਰੀਆਂ ਘਟਨਾਵਾਂ ਵਾਪਰਦੀਆਂ ਰਹੀਆਂ, ਭਾਵੇਂ ਉਹ ਮਨਦੀਪ ਧਾਲੀਵਾਲ ਨੂੰ ਲੈ ਕੇ ਹੋਣ, ਭਾਵੇਂ ਸ਼ਗਨਪ੍ਰੀਤ ਨੂੰ ਲੈ ਕੇ ਹੋਣ, ਭਾਵੇਂ ਉਸ ਤੋਂ ਪਹਿਲਾਂ ਗੋਲਡੀ ਬਰਾੜ ਦੇ ਭਰਾ ਦਾ ਜਦੋਂ ਕਤਲ ਕੀਤਾ ਜਾਂਦਾ ਹੈ, ਗੁਰਲਾਲ ਬਰਾੜ ਦਾ, ਫਿਰ ਗੁਰਲਾਲ ਭਲਵਾਨ ਦੇ ਕਤਲ ਦਾ, ਇਹ ਬਹੁਤ ਪਿੱਛੇ ਜਾਂਦੀ ਹੈ ਸਾਰੀ ਗੱਲ। ਮੈਂ ਅਫਸੋਸ ਹੈ ਕਿ ਪੰਜਾਬ ਦੇ ਵਿੱਚ ਉਸ ਦੌਰ ਦੇ ਵਿੱਚ ਜਿਸ ਵੇਲੇ ਤੁਸੀਂ ਜਾਂ ਮੈਂ ਆਪਾਂ ਵੀ ਯੂਨੀਵਰਸਿਟੀ ਕਾਲਜ ਪੜ੍ਹ ਰਹੇ ਸੀਗੇ, ਇਹ ਤਕਰੀਬਨ ਨੌਜਵਾਨ ਉਹਨਾਂ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੋਈ ਬਤੌਰ ਸਟੂਡੈਂਟ ਆਇਆ, ਕੋਈ ਬਤੌਰ ਸਪੋਰਟਸਮੈਨ ਜਿਹੜਾ ਚੰਡੀਗੜ੍ਹ ਆਉਂਦਾ ਹੈ, ਲੱਕੀ ਪਟਿਆਲ ਹੋਵੇ, ਚਾਹੇ ਲਾਰੈਂਸ ਬਿਸ਼ਨੋਈ ਹੋਵੇ, ਚਾਹੇ ਪਿਛਲੇ ਦਿਨਾਂ ਦੇ ਵਿੱਚ ਪੈਰੀ ਦਾ ਕਤਲ ਹੁੰਦਾ ਤੁਸੀਂ ਦੇਖਿਆ, ਔਰ ਪੈਰੀ, ਗੋਲਡੀ, ਲਾਰੈਂਸ ਬਹੁਤ ਚੰਗੇ ਯਾਰ ਸੀਗੇ। ਸੋ ਇਹ ਸਾਰੀਆਂ ਅਲੱਗ-ਅਲੱਗ ਘਟਨਾਵਾਂ ਨੇ, ਪਰ ਇਹ ਜੁੜਦੀਆਂ ਪਿੱਛੇ ਜਾ ਕੇ ਉਸ ਦੌਰ ਦੇ ਨਾਲ ਨੇ ਜਿਸ ਦੌਰ ਦੇ ਵਿੱਚ ਇਹ ਸਾਰੇ ਨੌਜਵਾਨ ਇੱਕੋ ਦੌਰ ਦੇ ਵਿੱਚ, ਦੋ ਹਜ਼ਾਰ ਸੱਤ, ਅੱਠ, ਨੌਂ, ਦਸ ਦਾ ਉਹ ਦੌਰ ਜਦੋਂ ਇਹ ਸਾਰੇ ਨੌਜਵਾਨ ਚੰਡੀਗੜ੍ਹ ਦੇ ਵਿੱਚ ਬਤੌਰ ਸਟੂਡੈਂਟ ਜਾਂ ਸਪੋਰਟਸਮੈਨ ਇਹ ਆਉਂਦੇ ਨੇ ਔਰ ਉੱਥੋਂ ਆਮ ਸਧਾਰਨ ਲੜਾਈਆਂ ਤੋਂ ਹੋਈ ਹੋਈ ਸ਼ੁਰੂਆਤ ਇੰਨੀ ਵੱਡੀ ਹੁੰਦੀ ਗਈ ਕਿ ਅੱਜ ਪੰਜਾਬ ਦਾ ਜਿਹੜਾ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਜਾ ਰਹੀ ਹੈ, ਉਹ ਆਪਸ ਦੇ ਵਿੱਚ ਇਹ ਗੈਂਗਸ ਜਿਹੜੇ ਹੈ ਉਹ ਖੇਡ ਰਹੇ ਆ। ਹੁਣ ਸਮਝਣਾ ਪਊਗਾ ਕਿ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਕਿਉਂ ਗਿਆ, ਜਿਹੜਾ ਕਿ ਜੋ ਹੁਣ ਤੱਕ ਇੱਕ ਤਾਂ ਉਹ ਪੋਸਟ ਹੈ ਜਿਹੜੀ ਪੋਸਟ ਪਾਈ ਗਈ ਜਿਹਦੇ 'ਚ ਕਲੇਮ ਕੀਤਾ ਗਿਆ ਕਿ ਸਿੱਧੂ ਮੂਸੇਵਾਲੇ ਦਾ ਉਹਨਾਂ ਨੇ ਬਦਲਾ ਲਿਆ। ਦੂਜਾ ਇਹ ਕਾਰਨ ਹੈ ਕਿ ਇਹ ਜਿੰਨੇ ਨੌਜਵਾਨ ਹੁਣ ਆਪਸ ਦੇ ਵਿੱਚ ਇਸ ਖੂਨੀ ਖੇਡ ਦੇ ਵਿੱਚ ਪਏ ਨੇ, ਉਹ ਇੱਕ ਦੂਜੇ ਗਰੁੱਪ ਦੇ ਜਿਹੜੇ ਜਿਹੜੇ ਮੇਨ ਬੰਦੇ ਨੇ, ਜਿਵੇਂ ਲਾਰੈਂਸ ਦਾ ਗਰੁੱਪ ਹੈ, ਜੱਗੂ ਭਗਵਾਨਪੁਰੀਏ ਦਾ ਗਰੁੱਪ ਹੈ, ਗੋਲਡੀ ਬਰਾੜ ਆਪਣਾ ਗਰੁੱਪ ਚਲਾ ਰਿਹਾ, ਇਹ ਸਾਰੇ ਇੱਕ ਦੂਜੇ ਦੇ ਕਲੋਜ਼ ਬੰਦਿਆਂ ਨੂੰ ਮਾਰਨ ਤੇ ਉਤਾਰੂ ਹੋਏ ਹੋਏ ਆ।
ਜੀ
ਹੁਣ ਬਹੁਤ ਸਾਰੇ ਲੋਕ, ਮੈਂ ਤਾਂ ਇਸ ਗੱਲ ਦੇ ਅਫਸੋਸ ਹੈ ਮੈਨੂੰ ਕਿ ਪਹਿਲੀ ਗੱਲ ਤਾਂ ਇਹ ਘਟਨਾਵਾਂ ਰੁਕਣੀਆਂ ਚਾਹੀਦੀਆਂ ਪੰਜਾਬ ਦੇ ਵਿੱਚ।
ਬਿਲਕੁਲ
ਇੱਕ ਤਾਂ ਇਹ ਹੈ ਕਿ ਫੈਕਚੁਅਲ ਰਿਪੋਰਟਿੰਗ ਕੀ ਹੈ ਕਿ ਅਸੀਂ ਬਤੌਰ ਪੱਤਰਕਾਰ ਇਹਦੀ ਰਿਪੋਰਟਿੰਗ ਕਰ ਰਹੇ ਹਾਂ। ਦੂਜਾ ਹੈ ਕਿ ਬਤੌਰ ਪੰਜਾਬੀ ਤੁਸੀਂ ਇਸ ਗੱਲ ਦੇ ਉੱਤੇ ਅਫਸੋਸ ਮਨਾ ਰਹੇ ਹੋ ਕਿ ਇਹ ਕਦੋਂ ਰੁਕੂਗਾ।
ਹੂੰ
ਇਸ ਤਰੀਕੇ ਨਾਲ ਤਾਂ ਇਹ ਖੇਡ ਰੁਕਣਾ ਹੀ ਨਹੀਂ ਹੈ, ਇੱਕ ਦੂਜੇ ਨੂੰ ਮਾਰਨ ਦਾ ਸਿਲਸਿਲਾ ਬੰਦ ਨਹੀਂ ਹੋਣਾ।
ਬਿਲਕੁਲ
ਤੀਜਾ ਇਹ ਹੈ ਕਿ ਉਹ ਸਟੇਕ ਹੋਲਡਰਸ ਜਿਹੜੇ ਇਸ ਜੋ ਕੁਛ ਇਹ ਵਾਪਰ ਰਿਹਾ ਉਹਦੇ ਤੋਂ ਜਿਨ੍ਹਾਂ ਦਾ ਨਾਂ ਚਮਕ ਰਿਹਾ ਜਾਂ ਜਿਹੜੇ ਇਹਦੇ ਤੋਂ ਲਾਹਾ ਲੈ ਰਹੇ ਨੇ, ਉਹਦੇ 'ਚ ਗੈਂਗਸਟਰਸ ਵੀ ਨੇ, ਉਹਦੇ 'ਚ ਕੁਝ ਸੋਸ਼ਲ ਮੀਡੀਆ ਦੇ ਉੱਤੇ ਇਸ ਬਾਰੇ ਗੱਲਬਾਤ ਕਰਨ ਵਾਲੇ ਲੋਕ ਵੀ ਨੇ ਜਿਨ੍ਹਾਂ ਨੂੰ ਚਾਅ ਚੜ੍ਹ ਜਾਂਦਾ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ, ਔਰ ਇਹ ਸ਼ਰਮ ਦੀ ਗੱਲ ਹੈ ਕਿ ਉਹ ਨੌਜਵਾਨ।
ਜੀ
ਔਰ ਤੁਸੀਂ ਦੇਖੋ ਕਿ ਮੈਂ ਸ਼ਗਨਪ੍ਰੀਤ ਤੇ ਵਾਪਸ ਆਉਣਾ। ਸ਼ਗਨਪ੍ਰੀਤ ਦਾ ਅਸੀਂ ਤਾਂ ਸਭ ਤੋਂ ਪਹਿਲਾਂ ਅਸੀਂ ਸ਼ਗਨਪ੍ਰੀਤ ਬਾਰੇ ਗੱਲ ਕਰਦੇ ਹਾਂ। ਸ਼ਗਨਪ੍ਰੀਤ ਸਿੱਧੂ ਮੂਸੇਵਾਲੇ ਦਾ ਮੈਨੇਜਰ ਕਿਹਾ ਜਾਂਦਾ ਸੀ, ਪਰ ਪਰਿਵਾਰ ਨੇ ਜਾਂ ਸਿੱਧੂ ਮੂਸੇਵਾਲੇ ਨੇ ਸਿੱਧੇ ਤੌਰ ਤੇ ਕਦੇ ਕਲੇਮ ਨਹੀਂ ਕੀਤਾ ਸੀ ਕਿ ਉਹ ਮੈਨੇਜਰ ਹੈ, ਪਰ ਭਰਾਵਾਂ ਨਾਲੋਂ ਵੱਧ ਦੋਵੇਂ ਰਹਿੰਦੇ ਸੀ ਔਰ Shaganpreet one of the closest ਬੰਦਿਆਂ ਚੋਂ ਇੱਕ ਸੀਗਾ ਸਿੱਧੂ ਦੇ।
ਜੀ
ਉਹਦਾ ਸਾਰਾ ਪੈਸੇ ਦਾ ਯਾਰ ਬਾਕੀ ਚੀਜ਼ਾਂ ਦਾ ਸਿਸਟਮ ਵੀ ਕਿਸੇ ਵੇਲੇ ਸ਼ਗਨਪ੍ਰੀਤ ਦੇਖਦਾ ਰਿਹਾ। ਦੁਬਈ ਜਿਹੜਾ ਸ਼ੋਅ ਲੱਗਦਾ ਉੱਥੇ ਵੀ ਸ਼ਗਨਪ੍ਰੀਤ ਹੁੰਦਾ ਹੈ। ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਕੁਝ ਦੇਰ ਪਹਿਲਾਂ ਉਹ ਦੁਬਈ ਜਾਂਦੇ ਆ। ਜਦੋਂ ਇਲੈਕਸ਼ਨ ਹਾਰਨ ਤੋਂ ਬਾਅਦ ਸਿੱਧੂ ਮੂਸੇਵਾਲਾ ਪਹਿਲਾ ਵੱਡਾ ਸ਼ੋਅ ਦੁਬਈ ਦੇ ਵਿੱਚ ਲਾ ਕੇ ਆਉਂਦਾ, ਗੁੜਗਾਉਂ ਦੇ ਵਿੱਚ ਇੱਕ ਸ਼ੋਅ ਉਹਨਾਂ ਨੇ ਲਾਉਣਾ ਸੀਗਾ।
ਜੀ
ਤੇ ਸਿੱਧੂ ਦੀ ਮੌਤ ਤੋਂ ਬਾਅਦ ਇਹ ਗੱਲ ਕਹੀ ਗਈ ਸ਼ਗਨਪ੍ਰੀਤ ਜਦੋਂ ਉਹ ਕਿਹਾ ਗਿਆ ਕਿ ਆਸਟ੍ਰੇਲੀਆ ਚਲਾ ਗਿਆ ਔਰ ਉਹਦੇ 'ਚ ਹਾਈ ਕੋਰਟ ਉਹਦੇ ਵੱਲੋਂ ਆਪਦੇ ਵਕੀਲਾਂ ਦੇ ਜ਼ਰੀਏ ਆਪਦੇ ਕੇਸ ਦੀ ਜਿਹੜੀ ਉਹ ਲੜਾਈ ਲੜੀ ਜਾ ਰਹੀ ਸੀ। ਕੇਸ ਸੀਗਾ ਵਿੱਕੀ ਮਿੱਡੂ ਖੇੜੇ ਦਾ ਮਰਡਰ। ਉਹਦੇ 'ਚ ਸ਼ਗਨਪ੍ਰੀਤ ਦੇ ਉੱਤੇ ਦੋਸ਼ ਨੇ ਕਿ ਜਿਹੜੀ ਰੇਕੀ ਕਰਵਾਈ ਗਈ, ਜਿਹੜੇ ਸ਼ੂਟਰਾਂ ਦੇ ਵੱਲੋਂ ਵਿੱਕੀ ਮਿੱਡੂ ਖੇੜੇ ਨੂੰ ਮਾਰਿਆ ਗਿਆ, ਉਹ ਸ਼ਗਨਪ੍ਰੀਤ ਦੇ ਵੱਲੋਂ ਕਰਾਈ ਗਈ। ਕਾਰ ਦਾ ਜ਼ਿਕਰ ਆਉਂਦਾ ਹੈ ਕਿ ਅੰਬਾਲਾ ਤੋਂ ਲੈ ਕੇ ਆਇਆ ਗਿਆ, ਇੱਕ ਸਵਿਫਟ ਕਾਰ ਸੀ ਔਰ ਜਿਹਦੇ 'ਚ ਸ਼ਗਨਪ੍ਰੀਤ ਉਹਨਾਂ ਨੂੰ ਦਿਖਾਉਂਦਾ ਹੈ ਸਾਰਾ ਕੁਝ। ਇਹ ਉਹਦੇ ਤੇ ਦੋਸ਼ ਲੱਗਦੇ ਆ। ਸ਼ਗਨਪ੍ਰੀਤ ਇਹਨਾਂ ਦੋਸ਼ਾਂ ਨੂੰ ਨਕਾਰਦਾ ਆਉਂਦਾ ਹੈ ਕਿ ਮੈਂ ਇਹਦੇ 'ਚ ਇਨਵੋਲਵਡ ਨਹੀਂ ਸੀ। ਮੇਰੇ ਨਾਲ ਕੀਤੇ ਇੱਕ ਇੰਟਰਵਿਊ 'ਚ ਇੱਕ ਗੱਲ ਉਹ ਜ਼ਰੂਰ ਕਹਿੰਦਾ ਹੈ ਕਿ ਹਾਂ, ਮੈਂ ਗਲਤ ਟਾਈਮ ਤੇ ਗਲਤ ਜਗ੍ਹਾ ਤੇ ਪਹੁੰਚ ਗਿਆ ਸੀ। ਇਹ ਉਹ ਕਬੂਲਦਾ ਜ਼ਰੂਰ ਹੈ ਕਿ ਉਹ ਰੋਟੀ ਦੇਣ ਜਾਂਦਾ ਔਰ ਉਹਨੇ ਕਿਹਾ ਕਿ ਮੈਂ ਗਲਤ ਸਮੇਂ ਤੇ ਗਲਤ ਜਗ੍ਹਾ ਤੇ ਪਹੁੰਚ ਗਿਆ, ਮੇਰਾ ਇੰਨਾ ਕੁ ਰੋਲ ਹੈ, ਇਸ ਤੋਂ ਵੱਧ ਮੇਰਾ ਰੋਲ ਨਹੀਂ ਹੈ। ਜਦ ਕਿ ਇਹਦੇ ਇਹਦੇ ਅਗੇਂਸਟ ਜਿਹੜਾ ਵਿੱਕੀ ਮਿੱਡੂ ਖੇੜੇ ਨੂੰ ਚਾਹਣ ਵਾਲੇ ਜਾਂ ਉਹਦੇ ਪਰਿਵਾਰਕ ਮੈਂਬਰ ਜਾਂ ਉਹਦਾ ਪੱਖ ਹੈ ਜਿਹੜਾ ਲੀਗਲ, ਉਹ ਇਹ ਮੰਨਦੇ ਆਏ ਔਰ ਉਹ ਕਹਿੰਦੇ ਆਏ ਕਿ ਸ਼ਗਨਪ੍ਰੀਤ ਦਾ ਇਹਦੇ ਵਿੱਚ ਰੋਲ ਹੈਗਾ। ਲੇਕਿਨ ਸ਼ਗਨਪ੍ਰੀਤ ਆਪਣੇ ਆਪ ਨੂੰ ਹਾਈਡ ਕਰਕੇ ਇਹ ਲੜਾਈ ਲੜਦਾ ਆ ਰਿਹਾ ਸੀਗਾ ਔਰ ਉਹ ਉਹ ਹਾਈ ਕੋਰਟ ਤੱਕ ਗਿਆ ਇਸ ਮੈਟਰ ਦੇ ਵਿੱਚ। ਹੁਣ ਉਹਦੇ ਵੱਲੋਂ ਪਹਿਲੀ ਵਾਰ ਹੈ ਕਿ ਕਿਸੇ ਵੀ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਉਹਨੇ ਸ਼ਰੇਆਮ ਆ ਕੇ ਇਹ ਗੱਲ ਕਬੂਲੀ ਹੋਵੇ ਕਿ ਮੈਂ ਇਹਦੇ ਵਿੱਚ ਸ਼ਾਮਲ ਆ ਔਰ ਇਹ ਮੈਂ ਕਰਾਇਆ ਔਰ ਸਿੱਧੂ ਮੂਸੇਵਾਲੇ ਦੀ ਮੌਤ ਦਾ ਬਦਲਾ ਲਿਆ ਇਹ। ਤਾਂ ਥੋੜ੍ਹਾ ਜਿਹਾ ਸਾਨੂੰ ਇਹ ਗੱਲ ਹੁਣ ਸਮਝਣੀ ਪਊਗੀ ਕਿ ਪਿਛਲੇ ਦਿਨਾਂ ਦੀਆਂ ਵਾਪਰੀਆਂ ਘਟਨਾਵਾਂ ਨਾਲ ਕੀ ਇਹ ਜੁੜੀ ਹੈ ਜਾਂ ਟੁੱਟੀ ਹੋਈ ਘਟਨਾ ਹੈ। ਮੇਰੇ ਮੁਤਾਬਿਕ ਇਹ ਸਾਰੀਆਂ ਘਟਨਾਵਾਂ ਨੂੰ ਜੋੜ ਕੇ ਦੇਖਣਾ ਪਊਗਾ ਤੁਹਾਨੂੰ। ਪੈਰੀ ਦਾ ਕਤਲ ਹੁੰਦਾ, ਪੈਰੀ ਦੇ ਕਤਲ ਦਾ ਦੋਸ਼ ਲਾਰੈਂਸ ਗਰੁੱਪ ਤੇ ਆਉਂਦਾ। ਕਿਹਾ ਜਾਂਦਾ ਹੈ ਕਿ ਗੋਲਡੀ, ਪੈਰੀ ਤੇ ਲਾਰੈਂਸ ਤਿੰਨੋਂ ਸਭ ਤੋਂ ਪਿਆਰੇ ਮਿੱਤਰ ਰਹੇ। ਕਿਸੇ ਵੇਲੇ ਪੈਰੀ ਦੇ ਘਰੇ ਹੀ ਇਹ ਗੋਲਡੀ ਦਾ ਆਡੀਓ ਵੀ ਵਾਇਰ, ਗੋਲਡੀ ਬਰਾੜ ਦੇ ਨਾਂ ਦਾ ਕਥਿਤ ਆਡੀਓ ਜਿਹੜਾ ਉਹ ਆਉਂਦਾ ਕਿ ਗੋਲਡੀ ਬਰਾੜ ਦੀ ਆਵਾਜ਼ ਹੈ ਔਰ ਗੋਲਡੀ ਜਿਹਦੇ 'ਚ ਲਾਰੈਂਸ ਨੂੰ ਵੀ ਧਮਕੀ ਦੇ ਰਿਹਾ। ਤਾਂ ਜਦੋਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਜਾਂਦਾ ਤਾਂ ਇਹ ਇਕੱਠੇ ਹੁੰਦੇ ਆ ਗਰੁੱਪ। ਜੱਗੂ ਭਗਵਾਨਪੁਰੀਆ ਜੋ ਅਸਾਮ ਦੀ ਜੇਲ੍ਹ ਦੇ ਵਿੱਚ ਹੈ, ਉਹ ਇੱਕ ਡਿਫਰੈਂਟ ਤੌਰ ਦੇ ਉੱਤੇ ਚੱਲ ਰਿਹਾ ਸੀ। ਉਹ ਕਬੱਡੀ ਦੇ ਵਿੱਚ ਸਰਗਰਮ ਰਿਹਾ ਔਰ ਕਬੱਡੀ ਦੇ ਵਿੱਚ ਫੈਡਰੇਸ਼ਨਾਂ ਦਾ ਮਸਲਾ ਹੈ। ਕਬੱਡੀ ਦੇ ਵਿੱਚ ਆਮ ਹੀ ਹੈ ਕਿ ਕਾਲਸ ਚੱਲੀਆਂ ਜਾਂਦੀਆਂ ਔਰ ਕਬੱਡੀ ਦੇ ਵਿੱਚ ਇਹ ਹੁਣ ਬਹੁਤ ਕਾਮਨ ਹੈ ਕਿ ਅੱਜ ਤੋਂ ਨਹੀਂ, ਪਿਛਲੇ ਦਸ ਬਾਰਾਂ ਸਾਲ ਤੋਂ ਇਹ ਬਹੁਤ ਕਾਮਨ ਹੋ ਗਿਆ ਕਿ ਕਬੱਡੀਆਂ ਬਿਨਾਂ ਗੈਂਗਸਟਰ ਦੀ ਇਨਵੋਲਵਮੈਂਟ ਤੋਂ ਨਹੀਂ ਹੋ ਰਹੀਆਂ।